ਬਸ ਚੰਦ
ਜਿਹੜੇ ਹਾਲਾਤ ਪੰਜਾਬ 'ਚ ਹੈ ਨਾ ਇਸ ਵੇਲੇ ਕਰਪਸ਼ਨ ਦੇ, ਕੇਜਰੀਵਾਲ ਸਾਹਿਬ, ਮਾਨ ਸਾਹਿਬ, ਜਿਹੜੇ ਹਾਲਾਤ ਇਸ ਵੇਲੇ ਪੰਜਾਬ 'ਚ ਨੇ ਨਾ, ਮੈਂ ਜਾਤੀ ਨਾਂ ਨਹੀਂ ਲੈਣਾ ਚਾਹੁੰਦਾ, ਇਸ ਵੇਲੇ ਹਾਲਾਤ ਇਹ ਨੇ, ਤੁਸੀਂ 25-25 ਕਰੋੜ ਨੂੰ ਰੋਂਦੇ ਹੋ। ਇੱਥੇ ਤਾਂ 50,000 ਰੁਪਇਆ ਦੇ ਕੇ ਤੁਹਾਡਾ ਜਿਹੜਾ ਮਰਜ਼ੀ ਬੰਦਾ ਅਗਲਾ ਚੜ੍ਹਾ ਕੇ ਲੈ ਜੇ। 25 ਕਰੋੜ ਤੋਂ ਬੱਸ ਭਰ ਕੇ ਲੈ ਜਾਣਗੇ। ਇਹਨਾਂ ਦੇ 62 ਐਮਐਲਏ ਹੈ, ਬੀਜੇਪੀ ਕੋਲ 8 ਐਮਐਲਏ। ਉੱਥੇ ਸਰਕਾਰ ਬਣਾਉਣ ਵਾਸਤੇ ਜਾਂ ਸਿੱਟਣ ਵਾਸਤੇ 36 ਐਮਐਲਏ ਚਾਹੀਦੇ ਆ। ਕੀ ਤੁਸੀਂ ਐਡਾ ਸਸਤਾ ਸੌਦਾ ਹੋ? ਤੁਹਾਡੇ ਜਿਹੜੇ 2-4 ਲੀਡਰ ਪੰਜਾਬ ਦੇ ਤੇ 2-4 ਦਿੱਲੀ ਵਾਲੇ ਆ, ਇਹ ਤੀਜੇ ਤੀਜੇ ਮਹੀਨੇ ਕਹਿ ਦਿੰਦੇ ਆ ਕਿ ਸਾਡੇ ਐਮਐਲਏ ਨੂੰ ਖਰੀਦਣ ਨੂੰ ਫਿਰਦੇ ਆ। ਕੀ ਤੁਸੀਂ ਇਹ ਵਿਕਾਊ? ਇੱਕ ਸੇਮ ਹੀ ਡਰਾਮਾ ਇਹਨਾਂ ਨੇ ਕੀਤਾ ਸੀ ਜਦੋਂ ਉਦੋਂ ਘਿਰ ਗਏ ਸੀ। ਇਹਨਾਂ ਨੇ ਇੱਕ Lotus Opration ਕੀਤਾ ਸੀ ਕਿ ਜੀ Lotus Opration ਅਸੀਂ ਫੜ ਲਿਆ, ਤੇ ਜੇ ਬੀਜੇਪੀ 7-8 ਖਰੀਦ ਵੀ ਲਊ ਤੇ 8 ਤੇ 8 16, ਤੇ ਫਿਰ ਕੀ ਨਾ ਸਰਕਾਰ ਟੁੱਟਣੀ ਹੈ ਤੇ ਨਾ ਹੀ ਕੋਈ ਬੀਜੇਪੀ ਨੂੰ ਫਾਇਦਾ ਹੋਣਾ ਤੇ ਨਾ ਹੀ ਇਹਨਾਂ ਦੀ ਸਰਕਾਰ ਨੂੰ ਖਤਰਾ ਹੋਣਾ। ਤੁਹਾਡੇ ਐਮਐਲਏ ਨੂੰ ਪੈਸੇ ਆਫਰ ਹੋਏ ਆ ਤੇ ਤੁਸੀਂ ਨਾ ਉਜਾਗਰ ਕਰੋ ਕਿਹੜੇ ਬੰਦਿਆਂ ਨੇ ਆਫਰ ਕੀਤੇ ਆ ਤੇ ਉਹਨਾਂ ਦੇ ਪਰਚਾ ਦਿਓ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਅਰਵਿੰਦ ਕੇਜਰੀਵਾਲ ਦਾ ਇੱਕ ਬਿਆਨ ਫਿਰ ਆਇਆ ਕਾਫੀ ਦਿਨਾਂ ਬਾਅਦ, ਕਾਫੀ ਮਹੀਨਿਆਂ ਬਾਅਦ। ਪਹਿਲਾਂ ਆਪਰੇਸ਼ਨ ਲੋਟਸ ਹੋਇਆ ਸੀ ਤੇ ਉਸੇ ਤਰਜ਼ ਤੇ ਅੱਜ ਇੱਕ ਫੇਰ ਬਿਆਨ ਆਇਆ ਕਿ ਉਹਨਾਂ ਦੇ ਐਮਐਲਏ ਨੂੰ, ਉਹਨਾਂ ਦੇ ਐਮਐਲਏਜ਼ ਨੂੰ ਦਿੱਲੀ ਦੇ ਵਿੱਚ 25-25 ਕਰੋੜ ਰੁਪਏ ਦੀ ਆਫਰ ਦੇ ਕੇ ਭਾਜਪਾ ਖਰੀਦ ਰਹੀ ਹੈ ਤੇ ਉਹਨਾਂ ਦੀ ਸਰਕਾਰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਸ ਸਾਰੇ ਮਾਮਲੇ ਤੇ ਅੱਜ Faridkot ਤੋਂ ਸਾਬਕਾ ਵਿਧਾਇਕ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੀਤ ਪ੍ਰਧਾਨ ਕੁਸ਼ਲਦੀਪ ਸਿੰਘ ਢਿੱਲੋਂ ਨੇ ਚੁਟਕੀ ਲਈ ਹੈ ਤੇ ਉਹਨਾਂ ਕਿਹਾ ਕਿ ਜੋ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ, ਇੱਥੇ 50,000 ਰੁਪਏ ਦਿਓ ਤੇ ਜਿਹਨੂੰ ਮਰਜ਼ੀ ਚੜ੍ਹਾ ਕੇ ਨਾਲ ਲੈ ਜਾਓ, ਤੇ ਜੇ 25 ਕਰੋੜ ਰੁਪਏ ਦੀ ਗੱਲ ਕਰਦੇ ਹੋ ਤੇ 25 ਕਰੋੜ ਰੁਪਏ ਦੇ ਵਿੱਚ ਤਾਂ ਪੂਰੀ ਬੱਸ ਭਰ ਕੇ ਲਿਜਾਈ ਜਾ ਸਕਦੀ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਕੁਝ ਸਮੇਂ ਬਾਅਦ ਇਸ ਤਰ੍ਹਾਂ ਦਾ ਜੁਮਲਾ ਛੱਡਦੀ ਰਹਿੰਦੀ ਆ, ਜਦੋਂ ਕੋਈ ਮੁਸ਼ਕਲ ਆਉਂਦੀ ਆ ਜਾਂ ਕਿਸੇ ਪਾਸਿਓਂ ਲੱਗਦਾ ਕਿ ਲੋਕ ਉਹਨਾਂ ਨੂੰ ਘੇਰਨਗੇ ਤਾਂ ਇਸ ਤਰ੍ਹਾਂ ਦੇ ਜੁਮਲੇ ਛੱਡੇ ਜਾਂਦੇ ਆ। ਆਓ ਸੁਣਾਉਣੇ ਆ ਇਸ ਸਾਰੇ ਮਾਮਲੇ ਤੇ ਕਿਸ ਤਰ੍ਹਾਂ ਚੁਟਕੀ ਲੈ ਰਹੇ ਨੇ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ।
ਹਾਲੀ ਸਾਹਿਬ, ਵੈਸੇ ਤਾਂ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਜਿਉਂਦੀ ਇਹਨਾਂ ਸ਼ਰਾਰਤਾਂ ਤੇ ਜੁਮਲਿਆਂ ਦੇ ਸਿਰ ਤੇ ਹੈ। ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਸਾਨੂੰ ਲੋਕਾਂ ਨੇ ਘੇਰਾ ਪਾ ਲਿਆ ਜਾਂ ਲੋਕ ਸਾਨੂੰ ਸਵਾਲ ਕਰਨ ਲੱਗ ਪਏ ਹੈ ਕਿ ਤੁਸੀਂ ਕੀ ਕੀ ਵਾਅਦੇ ਕੀਤੇ ਸੀ, ਤੁਸੀਂ ਕੰਮ ਨਹੀਂ ਕੀਤੇ, ਜਾਂ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਹੋਰ ਗਲਤੀਆਂ ਕਰਕੇ ਲੋਕਾਂ ਦੀ ਕਚਹਿਰੀ 'ਚ ਘਿਰ ਗਏ ਆ, ਤੇ ਇਹੋ ਜਿਹੀ ਇੱਕ ਅੱਧਾ ਜੁਮਲਾ ਛੱਡ ਦਿੰਦੇ ਆ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ।
ਲੋਕਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਪਾਸੇ ਲੈ ਕੇ ਜਾਣ ਵਾਸਤੇ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਹੁਣ ਕੇਜਰੀਵਾਲ ਸਾਹਿਬ ਤੇ ਇਨਕੁਆਇਰੀ ਚੱਲ ਰਹੀ ਹੈ ਦਿੱਲੀ ਵਿੱਚ, ਉਹ ਜਿਹੜੀ ਸ਼ਰਾਬ ਘੁਟਾਲੇ ਵਾਲੀ। ਉਹ ਤੋਂ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਕੇਜਰੀਵਾਲ ਨੇ ਨਵਾਂ ਸ਼ਕੂਫਾ ਛੱਡਤਾ ਕਿ ਜੀ ਸਾਡੇ ਜਿਹੜੇ ਐਮਐਲਏ ਉਹ ਬੀਜੇਪੀ ਖਰੀਦਣਾ ਚਾਹੁੰਦੀ ਹੈ 25-25 ਕਰੋੜ ਰੁਪਈਆ ਦੇ ਕੇ। 7 ਤੋਂ 8 ਐਮਐਲਏ ਉਹ ਕਹਿੰਦੇ ਸਾਡੇ ਖਰੀਦਣਾ ਚਾਹੁੰਦੀ ਹੈ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਇਹਨਾਂ ਦੇ 62 ਐਮਐਲਏ ਹੈ, ਬੀਜੇਪੀ ਕੋਲ 8 ਐਮਐਲਏ, ਉੱਥੇ ਸਰਕਾਰ ਬਣਾਉਣ ਵਾਸਤੇ ਜਾਂ ਸਿੱਟਣ ਵਾਸਤੇ 36 ਐਮਐਲਏ ਚਾਹੀਦੇ ਆ। ਤੇ ਜੇ ਬੀਜੇਪੀ 7-8 ਖਰੀਦ ਵੀ ਲਊ ਤੇ 8 ਤੇ 8 16, ਤੇ ਫਿਰ ਕੀ ਨਾ ਸਰਕਾਰ ਟੁੱਟਣੀ ਹੈ ਤੇ ਨਾ ਹੀ ਕੋਈ ਬੀਜੇਪੀ ਨੂੰ ਫਾਇਦਾ ਹੋਣਾ ਤੇ ਨਾ ਹੀ ਇਹਨਾਂ ਦੀ ਸਰਕਾਰ ਨੂੰ ਖਤਰਾ ਹੋਣਾ। ਸੋ ਇਸ ਕਰਕੇ ਇਹ ਸਭ ਸ਼ਰਾਰਤਾਂ ਲੋਕਾਂ ਦਾ ਧਿਆਨ ਜਿਹੜੇ ਮੁੱਦਿਆਂ 'ਚ ਇਹਨਾਂ ਨੂੰ ਘੇਰਾ ਪੈ ਜਾਂਦਾ, ਉਹ ਮੁੱਦਿਆਂ ਤੋਂ ਹਟਾਉਣ ਵਾਸਤੇ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਆਪਣੇ ਪੰਜਾਬ 'ਚ ਕਰੀਬਨ ਕਾਫੀ ਮਹੀਨੇ ਪਹਿਲਾਂ ਇੱਕ ਸੇਮ ਹੀ ਡਰਾਮਾ ਇਹਨਾਂ ਨੇ ਕੀਤਾ ਸੀ, ਜਦੋਂ ਉਦੋਂ ਘਿਰ ਗਏ ਸੀ। ਇਹਨਾਂ ਨੇ ਇੱਕ ਲੋਟਸ ਆਪਰੇਸ਼ਨ ਕੀਤਾ ਸੀ ਕਿ ਜੀ ਲੋਟਸ ਆਪਰੇਸ਼ਨ ਅਸੀਂ ਫੜ ਲਿਆ। ਤੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਅਲੀ ਸਾਹਿਬ, ਇਹਨਾਂ ਨੇ ਸੈਸ਼ਨ ਕੀਤਾ ਸੀ ਵਿਧਾਨ ਸਭਾ ਦਾ, ਸਿਰਫ ਇਸੇ ਗੱਲ ਤੇ ਹੀ। ਤੇ ਹਾਸੋਹੀਣੀ ਗੱਲ ਕੀ ਹੋਈ ਕਿ ਲੱਖਾਂ ਰੁਪਇਆ ਇਸੇ ਗੱਲ ਤੇ ਇਹਨਾਂ ਨੇ ਸੈਸ਼ਨ ਤੇ ਖਰਚ ਕੀਤਾ ਤੇ ਸਾਰੀ ਆਪੋਜੀਸ਼ਨ ਪਾਰਟੀਆਂ ਨੇ, ਖਾਸ ਕਰਕੇ ਕਾਂਗਰਸ ਨੇ ਕਿਹਾ ਕਿ ਤੁਹਾਡੇ ਐਮਐਲਏਆਂ ਨੂੰ ਪੈਸੇ ਆਫਰ ਹੋਏ ਆ, ਜਿਵੇਂ ਤੁਸੀਂ ਕਹਿੰਦੇ ਹੋ ਚਲੋ ਤੁਹਾਡੀ ਅਸੀਂ ਗੱਲ ਮੰਨ ਲੈਂਦੇ ਆ, ਤੁਹਾਡੇ ਐਮਐਲਏ ਨੂੰ ਪੈਸੇ ਆਫਰ ਹੋਏ ਆ ਤੇ ਤੁਸੀਂ ਨਾਂ ਉਜਾਗਰ ਕਰੋ ਕਿਹੜੇ ਬੰਦਿਆਂ ਨੇ ਆਫਰ ਕੀਤੇ ਆ ਤੇ ਉਹਨਾਂ ਦੇ ਪਰਚਾ ਦਿਓ। ਹੁਣ ਕੇਜਰੀਵਾਲ ਸਾਹਿਬ ਕਹਿ ਰਹੇ ਆ, ਸਰਕਾਰ ਇਹਨਾਂ ਦੀ ਹੈ ਦਿੱਲੀ 'ਚ, ਕਿ ਸਾਡੇ ਬੰਦਿਆਂ ਨੂੰ ਇਹ ਪੈਸੇ ਦੇ ਰਹੇ ਆ, ਤੇ ਇਹਨਾਂ ਦੇ ਬੰਦਿਆਂ ਨੇ ਜੇ ਇਹਨਾਂ ਨੂੰ ਦੱਸਿਆ ਤੇ ਇਹ ਇਹਨਾਂ ਦੇ ਬੰਦੇ ਦਰਖਾਸਤ ਦੇਣ ਕਿ ਫਲਾਣਾ ਬੰਦਾ ਸਾਨੂੰ ਖਰੀਦਣਾ ਚਾਹੁੰਦਾ ਹੈ ਤੇ ਉਹਨਾਂ ਦੇ ਨਾਂ ਉਜਾਗਰ ਕਰਨ ਤੇ ਕੇਸ ਰਜਿਸਟਰ ਕਰਾਉਣ। ਉਵੇਂ ਹੀ ਪੰਜਾਬ ਵਿੱਚ ਇਹਨਾਂ ਨੇ ਏਡਾ ਵੱਡਾ ਡਰਾਮਾ ਕੀਤਾ ਸੀ ਉਦੋਂ ਤੇ ਸੈਸ਼ਨ ਵੀ ਬੁਲਾਇਆ, ਇੰਨਾ ਖਰਚਾ ਕੀਤਾ, ਤੇ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਇੱਕ ਹੀ ਸਵਾਲ ਕੀਤਾ ਸੀ ਕਿ ਤੁਹਾਡੇ ਬੰਦਿਆਂ ਨੂੰ ਪੈਸੇ ਆਫਰ ਹੋਏ, ਅਕਸਰ ਹਵਾ 'ਚ ਤਾਂ ਨਹੀਂ ਨਾ ਹੋਏ। ਜੇ ਬੰਦੇ ਕੋਈ ਨਹੀਂ ਮਿਲ ਕੇ ਨਹੀਂ ਕਿਸੇ ਨੇ ਆਫਰ ਕੀਤੇ ਤਾਂ ਟੈਲੀਫੋਨ ਤੇ ਕੀਤੇ ਹੋਣੇ, ਨੰਬਰ ਆਊਗਾ ਟੈਲੀਫੋਨ ਦਾ, ਇਨਕੁਆਇਰੀ ਕਰਾ ਲਓ ਕਿਹਦਾ ਨੰਬਰ ਹੈ, ਕਿੰਨੇ ਪੈਸੇ ਆਫਰ ਕੀਤੇ ਆ, ਤੇ ਨਾਂ ਉਜਾਗਰ ਕਰੋ, ਨਾਲੇ ਤਾਂ ਅਗਲੇ ਦੀ ਬਦਨਾਮੀ ਹੋਵੇ ਤੇ ਨਾਲੇ ਜਿਹੜਾ ਬਣਦਾ ਕੇਸ ਆ ਉਹ ਰਜਿਸਟਰ ਕਰੋ। ਪਰ ਤੁਸੀਂ ਦੱਸੋ ਕੋਈ ਗੱਲ ਨਿਕਲੀ? ਕੱਖ ਨਹੀਂ ਨਿਕਲੀ। ਸੋ ਇਸ ਕਰਕੇ ਇਹ ਸਭ ਡਰਾਮੇਬਾਜ਼ੀ ਹੈ। ਤੇ ਮੈਂ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹਿਣਾ ਚਾਹੁੰਦਾ, ਦਿੱਲੀ ਵਾਲਿਆਂ ਨੂੰ ਵੀ ਤੇ ਪੰਜਾਬ ਵਾਲਿਆਂ ਨੂੰ ਵੀ, ਕਿ ਭਰਾਵੋ ਇਹ ਤੁਹਾਡਾ ਜਲੂਸ ਕੱਢੀ ਜਾਂਦੇ, ਕੀ ਤੁਸੀਂ ਐਡਾ ਸਸਤਾ ਸੌਦਾ ਹੋ? ਤੁਹਾਡੇ ਜਿਹੜੇ 2-4 ਲੀਡਰ ਪੰਜਾਬ ਦੇ ਤੇ 2-4 ਦਿੱਲੀ ਵਾਲੇ ਆ, ਇਹ ਤੀਜੇ ਤੀਜੇ ਮਹੀਨੇ ਕਹਿ ਦਿੰਦੇ ਆ ਕਿ ਸਾਡੇ ਐਮਐਲਏ ਨੂੰ ਖਰੀਦਣ ਨੂੰ ਫਿਰਦੇ ਆ। ਕੀ ਤੁਸੀਂ ਇਹ ਵਿਕਾਊ ਹੋ? ਵਿਕਾਊ ਮਾਲ ਹੈ? ਜਿਹੜੇ ਐਮਐਲਏ ਆ ਪੰਜਾਬ ਵਾਲੇ ਜਾਂ ਦਿੱਲੀ ਵਾਲੇ ਆਮ ਆਦਮੀ ਪਾਰਟੀ ਦੇ, ਉਹ ਕੋਈ ਵਿਕਾਊ ਮਾਲ ਹੈ? ਹਮੇਸ਼ਾ ਖਰੀਦਣ ਦਾ ਰੌਲਾ ਉਹਦਾ ਹੀ ਪੈਂਦਾ ਜਿਹਦਾ ਪਤਾ ਹੋਵੇ ਕੋਈ ਵਿਕਾਊ ਆ। ਜਿਹਦਾ ਪਤਾ ਵਿਕਾਊ ਹੀ ਨਹੀਂ ਤੇ ਨਾ ਉਹਨੂੰ ਕੋਈ ਖਰੀਦਣ ਜਾਂਦਾ। ਅਗਲੇ ਨੂੰ ਪਤਾ ਕਿ ਜਦੋਂ ਇਹ ਗੱਲ ਸਿਰੇ ਹੀ ਨਹੀਂ ਚੜ੍ਹਨੀ ਤੇ ਅਗਲੇ ਨੇ ਗੱਲ ਹੀ ਨਹੀਂ ਸੁਣਨੀ। ਇਸ ਕਰਕੇ ਮੈਂ ਇਹਨਾਂ ਦੇ ਐਮਐਲਏ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਦੀ ਕਰੈਕਟਰ ਅਸੈਸੀਨੇਸ਼ਨ ਨਾ ਕਰਵਾਓ, ਆਪਦੀ ਬੇਇੱਜ਼ਤੀ ਨਾ ਕਰਾਓ, ਆਪਦੇ ਲੀਡਰਾਂ ਅੱਗੇ ਹੱਥ ਜੋੜੋ ਕਿ ਵਾਰੀ-ਵਾਰੀ ਇਹ ਨਾ ਕਹੀ ਜਾਓ ਕਿ ਸਾਡੇ ਐਮਐਲਏ ਨੂੰ ਕੋਈ ਪੈਸੇ ਲਾਉਂਦਾ, ਸਾਡੇ ਐਮਐਲਏ ਨੂੰ ਪੈਸੇ ਲਾਉਂਦਾ। ਇਹਦਾ ਮਤਲਬ ਤਾਂ ਇਹਨਾਂ ਦੇ ਲੀਡਰ ਆਪ ਹੀ ਬਦਨਾਮੀ ਕਰੀ ਜਾਂਦੇ ਆਪਦੇ ਐਮਐਲਏ ਦੀ ਕਿ ਸਾਡੇ ਐਮਐਲਏ ਵਿਕਾਊ ਮਾਲ ਹੈ। ਸੋ ਇਸ ਕਰਕੇ ਮੇਰੀ ਐਮਐਲਏ ਨੂੰ ਬੇਨਤੀ ਹੈ, ਆਪਦੀ ਇੱਜ਼ਤ ਦਾ ਧਿਆਨ ਰੱਖੋ। ਤੇ ਦੂਜਾ ਮੈਂ ਇੱਕ ਹੋਰ ਕੇਜਰੀਵਾਲ ਸਾਹਿਬ ਨੂੰ ਹੁਣ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਜਿਹੜੇ ਹਾਲਾਤ ਪੰਜਾਬ 'ਚ ਨੇ ਇਸ ਵੇਲੇ ਕਰਪਸ਼ਨ ਦੇ, ਕੇਜਰੀਵਾਲ ਸਾਹਿਬ, ਮਾਨ ਸਾਹਿਬ, ਜਿਹੜੇ ਹਾਲਾਤ ਇਸ ਵੇਲੇ ਪੰਜਾਬ 'ਚ ਨੇ ਨਾ, ਮੈਂ ਜਾਤੀ ਨਾਂ ਨਹੀਂ ਲੈਣਾ ਚਾਹੁੰਦਾ, ਇਸ ਵੇਲੇ ਹਾਲਾਤ ਇਹ ਨੇ, ਤੁਸੀਂ 25-25 ਕਰੋੜ ਨੂੰ ਰੋਂਦੇ ਹੋ, ਇੱਥੇ ਤਾਂ 50,000 ਰੁਪਇਆ ਦੇ ਕੇ ਤੁਹਾਡਾ ਜਿਹੜਾ ਮਰਜ਼ੀ ਬੰਦਾ ਅਗਲਾ ਚੜ੍ਹਾ ਕੇ ਲੈ ਜੇ। 25 ਕਰੋੜ ਤੋਂ ਬੱਸ ਭਰਕੇ ਲੈ ਜਾਣਗੇ ਜੇ ਉਹਨਾਂ ਨੇ ਕਦੇ 25 ਕਰੋੜ ਦੇਤਾ। ਸੋ ਇਸ ਕਰਕੇ ਜੇ ਤੁਹਾਨੂੰ ਆਪਦੇ ਬੰਦਿਆਂ ਤੇ ਸ਼ੱਕ ਹੈ, ਆਪਦੇ ਬੰਦੇ ਸਾਂਭੋ, ਤੇ ਜੇ ਤੁਸੀਂ ਡਰਾਮੇਬਾਜ਼ੀ ਕਰਦੇ ਹੋ ਤਾਂ ਮੈਂ ਆਪਦੇ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਆਪਦੀ ਬੇਇੱਜ਼ਤੀ ਨਾ ਕਰਾਓ। ਇਹ ਵਾਰੀ-ਵਾਰੀ ਤੁਹਾਡੇ ਲੀਡਰ ਹੀ ਸੁਣਾਉਂਦੇ ਆ ਕਿ ਤੁਸੀਂ ਵਿਕਾਊ ਮਾਲ ਹੋ, ਤੁਹਾਡੇ ਤੇ ਪੈਸੇ ਲੱਗਦੇ ਆ, ਹੋਰ ਕਿਸੇ ਤੇ ਨਹੀਂ ਲੱਗਦੇ। ਮੈਂ ਤਾਂ ਕਾਂਗਰਸ ਦੇ ਵੀ 18 ਐਮਐਲਏ ਆ, ਕਦੀ ਕਿਸੇ ਨੇ ਨਹੀਂ ਕਿਹਾ। ਐਮਐਲਏ ਤਾਂ ਐਮਐਲਏ ਹੀ ਹੈ ਨਾ। ਜੇ ਬੀਜੇਪੀ ਨੂੰ ਐਮਐਲਏ ਚਾਹੀਦੇ, ਜੇ ਕਾਂਗਰਸ ਦੇ ਹੋਣ ਚਾਹੇ ਆਪ ਦੇ ਹੋਣ, ਤੇ ਕਦੀ ਨਹੀਂ ਕਿਸੇ ਨੇ ਕਾਂਗਰਸ ਐਮਐਲਏ ਨੂੰ ਕਿਹਾ ਕਿ ਇੰਨੇ ਲੈ ਲਓ। ਸੋ ਇਸ ਕਰਕੇ ਇਹਦੇ ਵਿੱਚ ਸਿਰਫ ਧਿਆਨ ਭਟਕਾਉਣ ਵਾਲੀਆਂ ਸ਼ਰਾਰਤਾਂ ਹੈ। ਲੋਕਾਂ ਦੇ ਵਿੱਚ ਇਹ ਸਾਬਤ ਹੋ ਗਿਆ, ਪਰ ਮੈਨੂੰ ਤਰਸ ਆਉਂਦਾ ਆਪ ਦੇ ਐਮਐਲਏ ਤੇ ਵਰਕਰਾਂ ਤੇ ਕਿ ਉਹਨਾਂ ਦੇ ਲੀਡਰ ਹੀ ਉਹਨਾਂ ਦਾ ਜਲੂਸ ਕੱਢੀ ਜਾਂਦੇ। ਸੋ ਇਸ ਕਰਕੇ ਇੰਨਾ ਨਾ ਉਹਨਾਂ ਦਾ ਜਲੂਸ ਕੱਢਣ, ਇਹੀ ਮੇਰੀ ਬੇਨਤੀ ਹੈ, ਤੇ ਇਹਨਾਂ ਸ਼ਰਾਰਤਾਂ ਤੋਂ ਬਾਜ਼ ਆਉਣ ਕੇਜਰੀਵਾਲ ਸਾਹਿਬ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਜਿਹੜੇ ਹਾਲਾਤ ਪੰਜਾਬ 'ਚ ਨੇ ਇਸ